ਸਤਿ ਸ਼੍ਰੀ ਅਕਾਲ ਜੀ। ਅ, ਮੈਂ barinderjeet Kaur, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਆਪ ਸਭ ਨੂੰ ਪਤਾ ਆ ਕਿ ਅ, ਵਿਧਾਨ ਸਭਾ ਵਿੱਚ ਸੈਸ਼ਨ ਜਿਹੜਾ ਆ ਉਹ ਚੱਲ ਰਿਹਾ ਸੀ ਤੇ ਜਿਸ ਦੇ ਜਿਸ ਵਿੱਚ ਪ੍ਰਸ਼ਨ ਕਾਲ ਦੇ ਵਿੱਚ ਵਿਧਾਇਕ ਜਿਹੜੇ ਆ ਡਾਕਟਰ ਜਸਬੀਰ ਸਿੰਘ, ਉਹਨਾਂ ਨੇ ਮੰਤਰੀ ਮੈਡਮ ਡਾਕਟਰ ਬਲਜੀਤ ਕੌਰ ਜੀ ਨੂੰ ਪੁੱਛਿਆ ਕਿ ਤੁਸੀਂ ਆਂਗਣਵਾੜੀ ਵਰਕਰਾਂ ਵਾਸਤੇ ਅ, ਕੀ ਉਪਰਾਲਾ ਕਰ ਰਹੇ ਹੋ, ਉਹਨਾਂ ਦੀ ਤਨਖਾਹ ਵਧਾਉਣ ਵਾਸਤੇ, ਉਹਨਾਂ ਨੂੰ ਘੱਟੋ ਘੱਟ ਉਜਰਤ ਦੇ ਦਾਇਰੇ ਅਧੀਨ ਲਿਆਉਣ ਵਾਸਤੇ ਤੁਹਾਡੇ ਵੱਲੋਂ ਕੀ ਸੋਚਿਆ ਜਾ ਰਿਹਾ। ਤਾਂ ਇਸ ਤੇ ਡਾਕਟਰ ਬਲਜੀਤ ਕੌਰ ਦਾ ਅ, ਇਹ ਜਵਾਬ ਸੀਗਾ ਕਿ ਆਂਗਣਵਾੜੀ ਵਰਕਰਾਂ ਜਿਹੜੀਆਂ ਘੱਟੋ ਘੱਟ ਉਜਰਤ ਦੇ ਦਾਇਰੇ ਅਧੀਨ ਨਹੀਂ ਆ ਸਕਦੀਆਂ, ਕਿਉਂਕਿ ਇਹਨਾਂ ਨੂੰ ਅਸੀਂ ਮਾਣ ਭੱਤਾ ਦਿੰਦੇ ਹਾਂ। ਮਾਣ ਭੱਤਾ ਪੰਜਾਬ ਸਰਕਾਰ ਵੱਲੋਂ ਪਚਵੰਜਾ ਸੌ ਦਿੱਤਾ ਜਾਂਦਾ ਹੈ ਆਂਗਣਵਾੜੀ ਵਰਕਰ ਨੂੰ ਤੇ ਸਤਾਈ ਸੌ ਪੰਜਾਹ ਜਿਹੜੇ ਆ ਉਹ ਆਂਗਣਵਾੜੀ ਹੈਲਪਰ ਨੂੰ ਦਿੱਤੇ ਜਾਂਦੇ ਆ। ਇਸ ਤੋਂ ਇਲਾਵਾ ਕਈ ਭੱਤੇ ਅ, ਮੰਤਰੀ ਸਾਹਿਬਾ ਵੱਲੋਂ ਗਿਣਾਏ ਗਏ, ਜਦ ਕਿ ਉਹ ਜਿਹੜੇ ਭੱਤੇ ਆ, ਭੱਤਿਆਂ ਦੀ ਗਿਣਤੀ ਕਰਵਾਈ ਗਈ, ਉਹ ਅ, ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੇ ਜਾਂਦੇ। ਮੈਂ ਦੱਸ ਦੇਣਾ ਚਾਹੁੰਦੀ ਆ, ਮੰਤਰੀ ਮੈਡਮ ਨੂੰ ਵੀ ਦੱਸਣਾ ਚਾਹੁੰਦੀ ਆ ਕਿ ਇਹਦੇ ਬਾਰੇ ਤੁਸੀਂ ਪਤਾ ਕਰ ਲਿਓ ਕਿ ਇਹ ਭੱਤੇ ਜਿਹੜੇ ਆ ਪੰਜਾਬ ਸਰਕਾਰ ਦੇ ਰਹੀ ਆ ਜਾਂ ਫਿਰ ਕੇਂਦਰ ਸਰਕਾਰ ਦੇ ਰਹੀ ਆ। ਜਿਹੜਾ ਇਨਸੈਂਟਿਵ ਗਿਣਾਇਆ ਗਿਆ ਉਹ ਪੰਜ ਸੌ ਰੁਪਇਆ ਸਾਨੂੰ ਪ੍ਰੋਤਸਾਹਤ ਰਾਸ਼ੀ ਜਿਹੜੀ ਆ ਪੋ- ਅ, ਪੋਸ਼ਣ ਟਰੈਕਰ ਤੇ ਕੰਮ ਕਰਨ ਵਾਸਤੇ, ਪੋ- ਅ, ਪੋਸ਼ਣ ਅਭਿਆਨ ਵਾਸਤੇ ਸਾਨੂੰ ਪੰਜ ਸੌ ਰੁਪਇਆ ਜਿਹੜਾ ਆਂਗਣਵਾੜੀ ਵਰਕਰ ਨੂੰ ਤੇ ਹੈਲਪਰ ਨੂੰ ਮਿਲਦਾ ਆ। ਇਸ ਤੋਂ ਇਲਾਵਾ ਪੀਐਮਐਮਵੀਵਾਈ ਦਾ ਜ਼ਿਕਰ ਕੀਤਾ ਗਿਆ ਮੰਤਰੀ ਮੈਡਮ ਵੱਲੋਂ, ਉਹ ਸੌ ਰੁਪਇਆ ਜਿਹੜਾ ਆ ਫਾਰਮ ਭਰਨ ਤੇ ਦਿੱਤਾ ਜਾਂਦਾ ਵਰਕਰ ਨੂੰ ਤੇ ਪੰਜਾਹ ਰੁਪਏ ਹੈਲਪਰ ਨੂੰ, ਉਹ ਵੀ ਕੇਂਦਰ ਸਰਕਾਰ ਦਿੰਦੀ ਆ। ਹੋਰ ਵੀ ਜਿਹੜੀ ਪ੍ਰੋਤਸਾਹਨ ਰਾਸ਼ੀ ਮਿਲਦੀ ਆ ਉਹ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ ਆ। ਪੰਜਾਬ ਸਰਕਾਰ ਵੱਲੋਂ ਸਿਰਫ ਔਰ ਸਿਰਫ ਇੱਕ ਪਚਵੰਜਾ ਸੌ ਰੁਪਇਆ ਜਿਹੜਾ ਆ ਉਹ ਮਾਣ ਭੱਤਾ ਦਿੱਤਾ ਜਾਂਦਾ, ਜਿਹੜਾ ਕਿ ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਅ, ਇਸ ਪਚਵੰਜਾ ਸੌ ਰੁਪਏ ਦੇ ਉੱਤੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ ਇੱਕ ਆਮ ਵਰਕਰ ਲਈ ਤੇ ਹੈਲਪਰ ਲਈ ਤੇ ਉਸ ਤੋਂ ਵੀ ਮੁਸ਼ਕਲ ਹੈ ਜਿਹਨੂੰ ਸਤਾਈ ਸੌ ਪੰਜਾਹ ਰੁਪਏ ਦਿੱਤੇ ਜਾਂਦੇ ਆ। ਸੋ ਅ, ਮੈਂ ਆਪ ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਬਜਟ ਤੋਂ ਸਾਨੂੰ ਬਹੁਤ ਉਮੀਦਾਂ ਸੀਗੀਆਂ। ਅਸੀਂ ਸਾਰੇ, ਸਾਡੀਆਂ ਜਿਹੜੀਆਂ ਨਜ਼ਰਾਂ ਸੀ ਉਹ ਬਜਟ ਤੇ ਟਿਕੀਆਂ ਸੀ ਕਿ ਸ਼ਾਇਦ ਸਾਡਾ ਸਾਡੇ ਬਾਰੇ ਸਰਕਾਰ ਇਸ ਚੌਥੇ ਬਜਟ ਦੇ ਵਿੱਚ ਸੋਚੇ, ਕਿਉਂਕਿ ਤਿੰਨ ਤਾਂ ਪਹਿਲਾਂ ਹੀ ਬਜਟ ਇਸੇ ਤਰ੍ਹਾਂ ਹੀ ਚਲੇ ਗਏ ਜਿਹਦੇ 'ਚ ਸਾਨੂੰ ਵਿਚਾਰਿਆ ਹੀ ਨਹੀਂ ਗਿਆ, ਤੇ ਇਹਦੇ ਤੇ ਸਾਡੀ ਬੜੀਆਂ ਉਮੀਦਾਂ ਸੀਗੀਆਂ, ਪਰ ਸਰਕਾਰ ਜਿਹੜੀ ਆ ਫਿਰ ਆਪਣੇ ਵਾਅਦੇ ਤੋਂ ਮੁੱਕਰੀ ਆ। ਇਹ ਸਰਕਾਰ ਬਣਾਉਣ ਤੋਂ ਪਹਿਲੋਂ ਕੇਜਰੀਵਾਲ ਸਾਹਿਬ ਤੇ ਅ, ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਨੇ ਅ, ਜੰਡਿਆਲਾ ਗੁਰੂ ਸ਼੍ਰੀ ਅੰਮ੍ਰਿਤਸਰ ਵਿਖੇ ਇੱਕ ਅ, ਬਹੁਤ ਵੱਡਾ ਇਕੱਠ ਕੀਤਾ ਸੀਗਾ ਆਂਗਣਵਾੜੀ ਵਰਕਰਾਂ ਦਾ, ਮਿਡ ਡੇ ਮੀਲ ਦਾ, ਆਸ਼ਾ ਵਰਕਰ ਦਾ, ਜਿਹਦੇ ਵਿੱਚ ਉਹਨਾਂ ਨੇ ਆਂਗਣਵਾੜੀ ਵਰਕਰਾਂ ਨਾਲ ਇਹ ਵਾਅਦਾ ਕੀਤਾ ਸੀਗਾ ਕਿ ਸਾਡੀ ਸਰਕਾਰ ਲਿਆਓ, ਸਾਡੀ ਸਰਕਾਰ ਆਉਣ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਮਾਣ ਭੱਤਾ ਦੁੱਗਣਾ ਕਰਾਂਗੇ। ਤੇ ਪਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਉਹ ਵਾਅਦੇ ਜਿਹੜੇ ਆ ਉਹ ਕਿੱਥੇ ਗਏ ਤੁਹਾਡੇ? ਤੁਸੀਂ ਵਾਅਦਿਆਂ ਤੋਂ ਕਿਉਂ ਮੁਕਰਦੇ ਹੋ? ਜੇਕਰ ਤੁਹਾਡੀ ਸਰਕਾਰ ਆਈ ਤਾਂ ਕਿਸੇ ਉਮੀਦ ਦੇ ਨਾਲ ਆਮ ਲੋਕ ਨੇ, ਆਮ ਵਰਗ ਨੇ ਤੁਹਾਨੂੰ ਅ, ਇੱਕ ਨਵੀਂ ਅ, ਜਿਹੜੀ ਆ ਕਿਰਨ ਉਮੀਦ ਦੀ ਸੀ ਜਿਹੜੀ ਸਾਰੇ ਲੋਕਾਂ ਦੇ ਵਿੱਚ ਸੀਗੀ, ਜਿਸ ਕਰਕੇ ਅ, ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਤੇ ਪਰ ਇਹ ਸਰਕਾਰ ਜਿਹੜੀ ਆ ਡੰਗ ਟਪਾਊ ਕੰਮ ਕਰ ਰਹੀ ਆ, ਲਾਰੇ ਲਾ ਰਹੀ ਆ। ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਆਂਗਣਵਾੜੀ ਵਰਕਰਾਂ ਦੀ ਕਿਤੇ ਸੁਣਵਾਈ ਨਹੀਂ ਹੋਈ। ਸਤਾਈ ਅ, ਇਸ ਤੋਂ ਇਲਾਵਾ ਜੁਲਾਈ ਛੇ ਜੁਲਾਈ ਨੂੰ ਅ, ਸਾਡੀ ਜਿਹੜੀ ਆ ਜਲੰਧਰ ਵਿਖੇ ਬਹੁਤ ਵੱਡਾ ਇਕੱਠ ਸੀਗਾ, ਰੋਸ ਰੈਲੀ ਸੀ ਸਰਕਾਰ ਦੇ ਖਿਲਾਫ, ਜਿਸ ਸਮੇਂ ਅ, ਮੁੱਖ ਮੰਤਰੀ ਅ, ਸਾਹਿਬ ਦੀ ਧਰਮ ਪਤਨੀ ਅ, ਗੁਰਪ੍ਰੀਤ ਕੌਰ ਜੀ ਦੇ ਕੋਲ, ਡਾਕਟਰ ਗੁਰਪ੍ਰੀਤ ਕੌਰ ਜੀ ਅ, ਦੇ ਨਾਲ ਮੇਰੀ ਮੀਟਿੰਗ ਹੋਈ, ਜਿਸ ਵਿੱਚ ਡਾਕਟਰ ਸਾਹਿਬਾ ਨੇ ਕਿਹਾ ਕਿ ਰੱਖੜੀ ਤੇ ਤੁਹਾਨੂੰ ਅ, ਜਿਹੜਾ ਮਾਨ ਭੱਤਾ ਹੈ ਤੁਹਾਡਾ ਦੁੱਗਣਾ ਕੀਤਾ ਜਾਊਗਾ, ਰੱਖੜੀ ਤੇ ਤੁਹਾਨੂੰ ਤੋਹਫਾ ਦਿੱਤਾ ਜਾਊਗਾ, ਪਰ ਉਸ ਤੋਂ ਵੀ ਸਰਕਾਰ ਮੁੱਕਰ ਗਈ। ਬਹੁਤ ਵਾਰ ਮੰਤਰੀ ਸਾਹਿਬਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਡਾਕਟਰ ਬਲਜੀਤ ਕੌਰ ਜੀ ਨਾਲ, ਪਰ ਅੱਜ ਅਸੀਂ ਇਸ ਅੱਜ ਤੱਕ ਸਾਨੂੰ ਜਿਹੜੇ ਆ ਲਾਰੇ ਲੱਪੇ ਦੇ ਵਿੱਚ ਹੀ ਰੱਖਿਆ ਜਾ ਰਿਹਾ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜੇਕਰ ਤੁਸੀਂ ਇਸੇ ਤਰ੍ਹਾਂ ਹੀ ਆਂਗਣਵਾੜੀ ਵਰਕਰਾਂ ਦੇ ਨਾਲ ਅ, ਅੱਖ ਮਟੋਲੀ ਜਿਹੜੀ ਆ ਉਹ ਖੇਡਦੇ ਰਹੇ ਤਾਂ ਅ, ਇਸ ਦਾ ਅ, ਜਿਹੜਾ ਆ ਹਸ਼ਰ ਮਾੜਾ ਹੋਊਗਾ, ਕਿਉਂਕਿ ਹੁਣ ਬਰਦਾਸ਼ਤ ਤੋਂ ਬਾਹਰ ਆ। ਤਿੰਨ ਸਾਲ ਬੀਤ ਜਾਣ ਦੇ ਬਾਅਦ ਬਾਵਜੂਦ ਵੀ ਆਂਗਣਵਾੜੀ ਵਰਕਰ ਦੀ ਬਾਤ ਕੋਈ ਵੀ ਨਹੀਂ ਪੁੱਛਦਾ ਪਿਆ ਤੇ ਇੰਨੇ 'ਚ ਨਿਗੌਣੀ ਜਿਹੀ ਤਨਖਾਹ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ। ਇਸ ਕਰਕੇ ਮੈਂ ਆਪ ਸਭ ਨੂੰ ਕਹਿਣਾ ਚਾਹੁੰਦੀ ਆ ਕਿ ਜਿੰਨੇ ਵੀ ਪੂਰੇ ਪੰਜਾਬ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਕੇਡਰਸ ਨੇ, ਉਹ ਸਭ ਤਿਆਰ ਹੋ ਜਾਣ, ਕਮਰ ਕੱਸੇ ਕਰ ਲੈਣ, ਕਿਉਂਕਿ ਸਾਨੂੰ ਸਰਕਾਰ ਦੇ ਖਿਲਾਫ ਜਿਹੜਾ ਵੱਡਾ ਵਿਸ਼ਾਲ ਪੱਧਰ ਤੇ ਰੋਸ ਪ੍ਰਦਰਸ਼ਨ ਕਰਨ ਦੀ ਲੋੜ ਆ। ਧੰਨਵਾਦ।